ਜਿੱਦੇ 25 ਬੱਚੇ ਮਰ ਗਏ, ਉਹਦੇ ਤੁਸੀਂ ਮ੍ਰਿਤਕਾਂ ਦੇ ਵਾਰਸਾਂ ਨੂੰ ਪੈਸੇ ਦਿਓਗੇ। ਓਨੇ ਪੈਸੇ ਪਹਿਲਾਂ ਕਿਉਂ ਨਹੀਂ ਲਾ ਸਕਦੇ ਤੇ?
ਸਰ, ਅਸੀਂ ਗਵਰਨਮੈਂਟ ਨੂੰ ਲਿਖ
ਨਹੀਂ, ਗਵਰਨਮੈਂਟ ਨੂੰ ਲਿਖਣ ਦਾ ਕੀ ਮਤਲਬ ਹੈ? ਕੀ ਲਿਖ ਕੇ ਤਾਂ ਮੈਨੂੰ ਦਿਓ ਉਹਦਾ ਸਬੂਤ। ਕੀ ਲਿਖ ਕੇ ਦਿੱਤਾ? ਕੀ ਲਿਖ ਕੇ ਤਾਂ ਮੈਨੂੰ ਸਬੂਤ ਦਿਓ ਜੀ। ਗਵਰਨਮੈਂਟ ਨੂੰ ਲਿਖ ਕੇ ਦਿੱਤਾ, ਗਵਰਨਮੈਂਟ ਵੇਟ ਕਰ ਰਹੀ ਹੈ ਮਰਨ ਦੀ?
ਹਾਸੇ ਦੀ ਗੱਲ ਨਹੀਂ ਬਈ, ਹੱਸਣ ਵਾਲੀ ਕਿਹੜੀ ਗੱਲ ਹੈ?
ਨਹੀਂ, ਤੁਹਾਡੇ ਬੱਚੇ ਲੰਘ ਸਕਦੇ ਨੇ ਇੱਥੋਂ ਦੀ? ਹਰ ਰੋਜ਼ ਸਕੂਲ ਜਾਇਆ ਕਰਨਗੇ। ਫਿਰ ਐਗਰੀ ਕਰੋ, ਫਿਰ ਇਹਦਾ ਕਰੋ ਕੁਝ ਅਲਟਰਨੇਟਿਵ। ਮਿਲਟਰੀ ਇੱਥੇ ਪੁਲ ਬਣਾ ਕੇ ਦੇਵੇ, ਇਹਨੂੰ ਠੀਕ ਕਰੋ।
ਮੈਂ ਸਰ ਜਨਾਬ ਦੀ ਰਿਕਮੈਂਡੇਸ਼ਨ ਫਿਰ ਭੇਜ।
ਮੇਰੀ ਰਿਕਮੈਂਡੇਸ਼ਨ ਲਓ, ਕੀ ਲੈਣੀ? ਮੈਂ B&R ਨੂੰ ਮੈਂ ਲਿਖ ਦੂੰਗਾ। ਆ ਉੱਥੇ ਬੈਠੇ ਏਸੀ ਕਮਰੇ 'ਚ ਬੈਠੇ ਤੁਸੀਂ ਸਾਈਨ ਕਰਕੇ ਮੁੜ ਜਾਂਦੇ ਹੋ। ਕਦੇ ਫੀਲਡ 'ਚ ਵੀ ਤਾਂ ਆਓ। ਡੀਸੀ ਸਾਹਿਬ ਨੂੰ ਪਤਾ ਨਹੀਂ ਹੈਗਾ ਇਸ ਗੱਲ ਦਾ।
ਸਰ, ਮੈਂ ਤਾਂ ਖੁਦ ਵਿਜ਼ਿਟ।
ਨਹੀਂ, ਡੀਸੀ ਸਾਹਿਬ ਨੂੰ ਮੈਂ ਰਾਤ ਫੋਨ ਕੀਤਾ, ਹੱਸਣ ਲੱਗ ਗਏ। ਅੱਛਾ ਜੀ, ਮੈਂ ਕਿਹਾ ਹੱਸਣ ਵਾਲੀ ਗੱਲ ਨਹੀਂ ਹੈਗੀ। ਕਾਮੇਡੀਅਨ ਭਗਵੰਤ ਮਾਨ ਨਹੀਂ ਬੋਲ ਰਿਹਾ, MP Bhagwant Mann ਬੋਲ ਰਿਹਾ ਹੁਣ। ਹਾਂ, this is very sad. I'm sorry, ਮੈਂ ਤੁਹਾਡੇ ਨਾਲ ਚੰਗੇ ਤਰੀਕੇ ਨਾਲ ਗੱਲ ਨਹੀਂ ਕਰ ਸਕੂੰਗਾ because you are responsible for that. ਤੁਹਾਡਾ ਕੀ ਕੀ ਜ਼ਿੰਮੇਵਾਰੀ ਹੈ ਜੀ? ਕਾਹਦੀ ਤਨਖਾਹ ਲੈਂਦੇ ਹੋ? ਕਿੰਨੀ ਤਨਖਾਹ ਹੈ? 50,000 ਤੋਂ ਉੱਪਰ ਨਹੀਂ ਲਿਖਣਾ। ਤੇ ਕਾਹਦੀ ਲੈਂਦੇ ਹੋ ਜੀ? ਆਹ ਬੰਦੇ ਹੀ ਮਰ ਜਾਣਗੇ ਇੱਥੇ। ਜਿਸ ਦਿਨ ਆਹ ਪੁਲ ਡਿੱਗ ਪਿਆ, ਜਿਸ ਦਿਨ ਆਹ ਪੁਲ ਡਿੱਗ ਪਿਆ, ਉੱਥੇ ਆਉਂਗੇ ਜੀ ਇੱਥੇ? ਅੱਜ ਕਿਉਂ ਆਏ ਹੋ ਤੁਸੀਂ? ਕਿਉਂਕਿ MP ਆ ਗਿਆ। ਨਹੀਂ, ਕਦੇ ਵੀ ਨਹੀਂ ਆਉਣਾ ਸੀ।
ਸਰ, ਮੇਰੇ ਵੱਲੋਂ ਤਾਂ ਇੱਥੇ ਆ ਕੇ ਸਾਰਾ
ਕਦੇ ਆਏ ਹੋ ਜੀ ਪਹਿਲਾਂ?
ਲਾਸਟ ਈਅਰ ਆ ਕੇ ਸਰ ਇੱਥੇ ਬੋਰਡ ਲੱਗਿਆ ਹੋਇਆ ਮੇਰੇ।
This is very bad. ਇਹਦਾ ਹਾਲ ਕੀ ਹੈ ਦੇਖੋ।
ਸਰ, ਲਾਸਟ ਈਅਰ ਆਇਆ ਸੀ, ਲਿਖ ਕੇ ਭੇਜਦਾ, ਅੱਜ 1.5 ਫੁੱਟ ਹੈ।
ਫਿਰ ਜੇ ਤੁਹਾਡੇ ਨੌ ਨਹੀਂ ਕੋਈ ਕਾਰਵਾਈ ਹੋਈ ਤਾਂ 1.5 ਫੁੱਟ ਚ ਤੱਕ ਚਲਾ ਗਿਆ, ਤਾਂ ਫਿਰ ਕਾਰਵਾਈ ਕਦੋਂ ਹੋਊਗੀ? ਜਦੋਂ ਮਰ ਗਏ ਬੰਦੇ?
ਸਰ, ਮੇਰੇ
ਡੇਲੀ ਬੱਚੇ ਆਏ ਬੱਸਾਂ ਲੰਘਦੀਆਂ ਇੱਥੋਂ, ਡੇਲੀ ਬੱਚੇ ਨੇ
ਹਾਂ ਹਾਂ
ਸਰ,
ਬੱਸਾਂ ਲੰਘਦੀਆਂ ਇੱਥੋਂ ਜੀ,
ਬੱਸਾਂ ਲੰਘ ਰਹੀਆਂ।
ਮੂਹਰੇ ਝੋਨਾ ਵੀ ਢੋਣਾ ਜੀ, ਝੋਨਾ ਢੋਣਾ, ਟਰਾਲੀਆਂ ਲੰਘਣੀਆਂ ਇੱਥੋਂ
ਹਾਂ, ਉਹ ਟਰਾਲੀਆਂ
ਟਰਾਲੀਆਂ ਲੰਘਣੀਆਂ।
ਖੇਤਾਂ ਦਾ, ਉਹਨਾਂ ਦਾ ਕੀ ਹਾਲ ਹੋਊ ਜੀ?
ਉੱਥੇ ਲਿਖ ਕੇ ਲਾਤਾ ਵਹੀਕਲ ਨਹੀਂ ਜਾ ਸਕਦੇ ਹਨ,
ਮੂਹਰੇ ਝੋਨਾ ਢੋਣਾ ਜੀ ਮੂਹਰੇ। ਹਾਂ, PWD।
ਦੁਲਹਨ ਹੀ ਦਹੇਜ ਹੈ। ਸਾਰੀਆਂ ਸਰਕਾਰੀ ਬੱਸਾਂ ਤੇ ਲਿਖਿਆ ਹੋਇਆ ਹੈ। ਉਹਦੇ ਨਾਲ ਦਾਜ ਹਟ ਗਏ। ਇਹ ਇਕੱਲੇ ਪੋਸਟਰ ਲਾਉਣ ਨਾਲ ਜ਼ਿੰਮੇਵਾਰੀ ਖਤਮ ਨਹੀਂ ਹੋਣੀ ਸਰ।
ਉਹੀ ਸਰ, ਕੱਲ ਨੂੰ ਝੋਨੇ ਦੀਆਂ ਟਰਾਲੀਆਂ ਵੀ ਲੰਘਣੀਆਂ ਇੱਥੋਂ, ਡਿੱਗ ਕੇ
ਇੰਪਲੀਮੈਂਟ ਕਰੋ।
ਬੱਸ ਦੇ ਵਿੱਚ 150 ਜਵਾਕ ਹੁੰਦਾ ਜੀ,
ਡਰ ਗਿਆ ਫੇਰ ਸਰ। ਹਾਂਜੀ,
ਹਾਂਜੀ
ਜੇ ਕੋਈ ਕੁਛ ਨੂੰ ਹੋ ਗਿਆ ਕੁਛ ਦੱਸੋ ਸਰਕਾਰ ਕੀ ਕਰੂ?
ਜੋ ਸਾਰਾ ਬੱਚਾ ਮਰ ਗਿਆ, ਉਹਦਾ ਕੌਣ ਜ਼ਿੰਮੇਵਾਰ ਹੈ ਜੀ? 5-6 ਬੱਸਾਂ ਲੰਘਦੀਆਂ ਜੀ ਇਹਦੇ ਕੱਲੇ ਕੱਲੇ ਨਾਲ।
sir, what's your decision now? What's your take on that?
Sir, ਮੇਰੇ ਤਾਂ ਇਹੀ ਹੈ ਵੀ ਜਨਾਬ ਦੀ ਰਿਕਮੈਂਡੇਸ਼ਨ ਦੇ ਕੇ ਮੈਂ ਫਿਰ ਕੇਸ ਭੇਜਦਾ ਸਰ।
ਫਿਰ ਕੇਸ ਭੇਜਣ ਦਾ ਕੀ ਹੈ?
ਹਾਂ ਸਰ, ਮੇਰੇ ਕੋਲ ਤਾਂ ਕੋਈ ਬਜਟ ਸਰ, ਬਜਟ
ਉਹ ਤਾਂ ਪਹਿਲਾਂ ਵੀ ਕੇਸ ਤਾਂ ਭੇਜ ਚੁੱਕੇ ਹਾਂ ਜੀ ਫਿਰ।
ਇਸ ਤੋਂ ਪਹਿਲਾਂ ਵੀ।
ਮੇਰੇ ਕੋਲ ਤਾਂ ਐਸਾ ਸੱਚ ਕੋਈ ਹੈ ਨਹੀਂ ਜਨਾਬ ਦੇ ਖਾਤੇ 'ਚ।
ਨਹੀਂ, ਫਿਰ ਇਹਨੂੰ ਪਹਿਲਾਂ ਇਮੀਡੀਏਟ ਐਸਾ ਧਰਨਾ ਦੇ ਦਈਏ ਇੱਥੇ, ਫਿਰ ਆਉਂਗੇ ਸਾਰੇ ਬਹਿ ਜੀ ਅੱਜ ਹੀ।
ਨਹੀਂ ਸਰ, ਜਨਾਬ ਦੇ।
ਨਹੀਂ, ਫਿਰ ਤਾਂ ਡੀਸੀ ਵੀ ਆ ਜਾਊਗਾ, ਫਿਰ ਤਾਂ ਮੁੱਖ ਮੰਤਰੀ ਵੀ ਆ ਜਾਊਗਾ। ਭਗਵੰਤ ਮਾਨ ਨੇ ਧਰਨਾ ਦਿੱਤਾ, ਚਲੋ ਕਰ ਦੋ ਯਾਰ ਕੰਮ। ਇਹ ਹਰ ਗੱਲ ਧਰਨੇ ਨਾਲ ਹੀ ਹੋਇਆ ਕਰੂਗੀ ਜੀ।
I am sorry.
ਹਰ ਗੱਲ ਧਰਨੇ ਨਾਲ ਹੋਊਗੀ ਇਸ ਕੰਟਰੀ 'ਚ। ਜੰਤਰ ਮੰਤਰ ਤੇ ਬਹਿ ਜਾਂਦੇ ਜੀ, ਇਰਾਕ ਚੋਂ ਬੰਦੇ ਬੁਲਾਉਣੇ ਲੋਕ, ਉਹਨਾਂ ਨੂੰ ਵੀ ਧਰਨਾ ਦੇਣਾ ਪੈ ਰਿਹਾ ਜੀ, ਸਾਡੇ ਬੰਦੇ ਬੁਲਾ ਦਿਓ ਜੀ। ਮਤਲਬ ਤੁਸੀਂ ਬਿਊਰੋਕ੍ਰੇਸੀ ਚੋਂ, ਮੈਂ ਤੁਹਾਨੂੰ ਕਸੂਰਵਾਰ ਨਹੀਂ ਠਹਿਰਾਉਂਦਾ, ਬਟ it's your take ਨਾ ਕਿ ਤੁਸੀਂ ਗਰਾਊਂਡ ਰਿਐਲਿਟੀ ਤੱਕ ਤਾਂ ਤੁਸੀਂ ਉਹਨਾਂ ਗਾਲਾਂ ਤਾਂ ਤੁਹਾਨੂੰ ਪੈਣਗੀਆਂ ਨਾ, ਅੱਜ ਤਾਂ ਤੁਹਾਨੂੰ ਗਾਲਾਂ ਕੱਢਦੇ ਨੇ।
ਮੈਂ ਤਾਂ ਮਾਫੀ ਮੰਗਦਾ ਸਰ। ਬਿਲਕੁਲ ਸਰ, ਮੈਂ ਤਾਂ ਤੁਹਾਨੂੰ ਐਗਰੀ ਕਰਦਾ, ਮੈਂ ਐਕਸੈਪਟ ਕਰਦਾ ਸਰ ਉਸ ਚੀਜ਼ ਨੂੰ। ਮੈਂ ਤਾਂ ਖੁਦ ਦੇਖਿਆ ਵੀ ਮੈਂ 9 ਇੰਚ ਤੇ ਜਦੋਂ ਗਿਆ ਇੱਥੇ ਜਦੋਂ ਆਇਆ 9 ਇੰਚ ਸੀਗਾ ਲਾਸਟ ਈਅਰ, 1.5 ਫੁੱਟ।
ਹਾਂ ਹਾਂ, ਤੇ ਹੁਣ ਕਿੰਨਾ ਹੋ ਗਿਆ? ਤੇ ਫਿਰ ਕਦੋਂ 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 ਡਿੱਗੂਗਾ ਇਹ?
ਬਸ ਡਿੱਗਣਾ ਤੇ
ਜੇ 9 ਇੰਚ ਤੋਂ ਬਾਅਦ ਕਾਰਵਾਈ ਨਹੀਂ ਕਰੀ
ਜਾਓ ਕਰੋ। ਅਨਸੇਫ ਹੈ।
ਹਾਂ, ਐਨੀ ਟਾਈਮ ਡਿਊ ਹੈ।
ਡਿਊ ਜੀ, ਬਿਲਕੁਲ ਜੀ।
ਉਹ ਜਿਹਦੇ ਬੱਚੇ ਮਰਨਗੇ, ਸਕੂਲ ਵਾਲੇ ਬੱਚਿਆਂ ਦੀਆਂ ਇੱਥੋਂ ਲੰਘਦੀਆਂ।
ਮਾੜੇ ਪਿੱਛੇ ਵੀਰੇ, ਪਿੱਛੇ ਕਰ ਰਹੇ ਸਰ। ਉਹ ਸਾਈਡ ਤੋਂ ਬਾਈ ਮੀਡੀਆ ਨੂੰ ਦੇਵਾਂਗੇ।
ਸਰ ਉਹ
ਨਹੀਂ, ਇਹਦਾ ਹੱਲ ਕੀ ਹੈ?
ਖੁੱਲੇ ਜੇ ਥਾਵੇਂ ਜਾਓ ਬਾਈ।
ਔਰ ਇਹਦੇ ਤੋਂ ਹਿਊਮਨ ਲਾਈਫ ਲੰਘ ਰਹੀਆਂ ਹਰ ਰੋਜ਼। ਹਾਂਜੀ, is it safe? ਫਿਰ then why not you close that strictly? ਕੰਧ ਕਰ ਦੋ। ਠੀਕ ਹੈ, ਇਹ ਗਾਲਾਂ ਦੇਣਗੇ, ਕੋਈ ਗੱਲ ਨਹੀਂ, ਪਰ ਇਹਨਾਂ ਦੀ ਜ਼ਿੰਦਗੀ ਬਚਾਉਣੀ ਜ਼ਰੂਰੀ ਹੈ।
ਸਹੀ ਗੱਲ ਹੈ।
ਕਿਤੋਂ ਹੋਰ ਦੀ ਆ ਜਾਣਗੇ, ਕੋਈ ਮਿਲਟਰੀ ਬਣਾ ਲੂਗੀ ਪੁਲ।
ਸਵੇਰੇ ਹੋ
ਮਿਲਟਰੀ ਘੰਟੇ 'ਚ ਪੁਲ ਬਣਾ ਦਿੰਦੀ ਟੈਂਪਰੇਰੀ। ਕਸ਼ਮੀਰ 'ਚ ਵੀ ਤਾਂ ਬਣਾਈ ਨੇ। ਫੇਰ ਮਿਲਟਰੀ ਅਲਟਰਨੇਟਿਵ ਪੁਲ ਬਣਾ ਦੇ ਇੱਕ, ਇਹਨੂੰ ਠੀਕ ਕਰਨ ਲੱਗ ਜਾਓ। ਹੁਣ ਗੋਰੇ ਜਿਹੜਾ ਕੁਝ ਬਣਾ ਕੇ ਉਸੇ ਤੇ ਰਹੋਗੇ ਜੀ।
ਨਾ, ਇਹ ਗੋਰਿਆਂ ਦਾ ਨਹੀਂ ਬਣਾਇਆ ਜੀ, ਇਹ ਬਾਦਲ ਸਾਹਿਬ ਦਾ ਬਣਾਇਆ।
ਤਾਂ ਹੀ ਤਾਂ ਡਿੱਗਿਆ, ਜੇ ਗੋਰਿਆਂ ਦਾ ਬਣਾਇਆ ਹੁੰਦਾ ਡਿੱਗਿਆ ਵੀ ਨਹੀਂ ਹੋਣਾ ਸੀ।
ਤਾਈਓ ਡਿੱਗਿਆ। ਹਾਂ, ਗੋਰਿਆਂ ਦਾ ਉਹ ਡਿੱਗਿਆ। ਉਹ ਗੋਰਿਆਂ ਦਾ ਪਿੱਛੇ ਖੜਾ ਜੀ ਧਾਰਾਂ ਵਾਲਾ।
150 ਸਾਲ ਦਾ ਖੜਾ ਜੀ, ਬਾਦਲ ਸਾਹਿਬ ਦਾ ਬਣਾਇਆ।
ਔਰ I think that ਜਿਹਨੇ ਇਹ ਬਣਾਇਆ ਨਾ, ਠੇਕੇਦਾਰ ਦੇ ਖਿਲਾਫ FIR ਹੋਣੀ ਚਾਹੀਦੀ। ਮਟੀਰੀਅਲ ਮਾੜਾ ਪਾਇਆ ਹੋਊਗਾ।
ਜਿਹੜੇ ਛੋਟੇ ਬ੍ਰਿਜ ਹੈ ਨਾ ਜਿਹਨਾਂ ਸਿੰਪਲ ਫਾਊਂਡੇਸ਼ਨ ਦਾ,
ਨਹੀਂ, ਸਿੰਪਲ ਫਾਊਂਡੇਸ਼ਨ ਨਾਲ ਛੋਟੇ ਬ੍ਰਿਜ ਦੇ ਵਿੱਚ ਲੋਕ ਨਹੀਂ ਰਹਿੰਦੇ।
ਹੈਵੀ ਹੈਵੀ ਵਹੀਕਲ ਲੱਗਣ ਨਾਲ ਕੋਈ ਹੋ ਗਿਆ।
ਨਹੀਂ, ਹੈਵੀ ਵਹੀਕਲ ਲੰਘਣ ਨਾਲ ਨਹੀਂ ਹੋਇਆ, ਵੀਕ ਫਾਊਂਡੇਸ਼ਨ ਹੋਇਆ ਜੀ।
ਸਰ ਉਹ ਫਾਊਂਡੇਸ਼ਨ ਸਿੰਪਲ ਜਿਹੜੇ ਤਾਂ ਪਹਿਲਾਂ ਸੀ ਨਾ ਬ੍ਰਿਜ, ਵੈਲ ਫਾਊਂਡੇਸ਼ਨ ਹੁੰਦੀ ਸੀ। ਮੇਰੇ ਇੱਥੇ
ਇੱਥੋਂ ਦੀ ਕਿਹੜੇ ਟਰੱਕ ਲੋਹੇ ਵਾਲੇ ਲੰਘਦੇ ਆ ਜੀ?
ਇੱਥੇ ਇਰੀਗੇਸ਼ਨ ਦੇ ਆਏ ਆ ਤਾਂ ਮੈਂ ਕਲੋਜ਼ ਕਰਵਾ ਦਿੰਦਾ ਸਰ ਅੱਜ ਹੀ ਇਹਦਾ ਕਰਵਾ
ਨਹੀਂ, ਇਹਨੂੰ ਕਲੋਜ਼ ਕਰਵਾਓ ਤੇ ਪਹਿਲਾਂ ਇਹਨੂੰ ਅਲਟਰਨੇਟਿਵ ਤਾਂ ਦਿਓ ਨਾ, ਅਲਟਰਨੇਟਿਵ ਦਿਓ। ਸੋ ਮੈਂ ਜੇ ਮੇਰੇ ਵੱਲੋਂ ਕੁਝ ਚਾਹੀਦਾ B&R ਨੂੰ
ਉਹ ਮੈਂ ਸਰ ਤੁਹਾਡੇ ਕੋਲ ਉੱਥੋਂ Sangrur ਤੋਂ ਲਿਖਵਾ
ਮੈਨੂੰ ਲਿਖਾਓ, ਮੈਂ ਮੋਰ ਸਟਰੋਂਗਲੀ ਰਿਕਮੈਂਡਡ ਕਹੂੰਗਾ। ਮੈਂ ਰਿਟਰਨ ਦੇ ਦਿੰਦਾ ਕਿਸ ਹੈ ਨਾ।
ਉਹ ਮੈਂ ਸਾਰਾ ਕਰਕੇ
ਇਹਨੂੰ ਸੀਰੀਅਸ ਲਓ ਪਲੀਜ਼,
ਜੀ ਸਰ।
ਠੀਕ ਹੈ ਨਾ?
ਮੈਂ ਤਾਂ ਸਰ ਚਲੋ ਬਾਅਦ ਚ ਕਰਦਾ ਗੱਲ ਜਨਾਬ ਨੂੰ। ਉੱਥੋਂ ਮੈਂ ਪੋਸਟਿੰਗ ਰਹੀ ਸੁਨਾਮ ਮੇਰੀ ਨੰਬਰ ਮੈਂ ਐਸਡੀਓਸੀ 92 ਚ ਤੇ ਨਾਲ।
ਨਹੀਂ ਨਹੀਂ, ਕੋਈ ਗੱਲ ਨਹੀਂ, ਐਨੀ ਟਾਈਮ। ਮੈਂ ਸਾਰੇ ਅਫਸਰਾਂ ਦਾ ਰਿਗਾਰਡ ਕਰਦਾ, ਬਟ ਮੈਨੂੰ ਹੁਣ ਲੋਕਾਂ ਨੇ ਮੇਰੇ ਤੇ ਯਕੀਨ ਕੀਤਾ, ਪਰ ਮੈਂ it's my duty.
ਨਹੀਂ, ਉਹ ਤਾਂ ਬਿਲਕੁਲ ਹਾਂ, I agree with.
I'm not angry with you, I'm angry with your department, ਕਿਉਂਕਿ ਲੋਕਾਂ ਨੇ ਮੇਰੇ ਤੇ ਯਕੀਨ ਕੀਤਾ ਤਾਂ ਮੈਨੂੰ ਕਰਨਾ ਪਊਗਾ ਜੀ।
ਠੀਕ ਹੈ।
ਮੈਂ ਕੱਲ ਰਾਤ ਫੋਟੋਆਂ ਦੇਖੀਆਂ ਤਾਂ ਮੈਨੂੰ ਨੀਂਦ ਨਹੀਂ ਆਈ ਸਾਰੀ ਰਾਤ।
ਕਿ ਅੱਜ ਡਿੱਗਿਆ, ਅੱਜ ਡਿੱਗ। ਔਰ ਡੀਸੀ ਸਾਹਿਬ ਹੱਸ ਰਹੇ ਇਸ ਗੱਲ ਤੇ। ਮੈਂ ਡੀਸੀ ਸਾਹਿਬ ਨੂੰ ਫੋਨ ਕੀਤਾ ਰਾਤ, ਉਹ ਮੈਂ ਕਿਹਾ ਢੀਂਡਸੇ ਦੀ ਸਹੁੰ ਥੋੜੀ ਖਾਧੀ ਸੀ ਜਦੋਂ ਸੰਵਿਧਾਨ ਦੀ ਸਹੁੰ ਖਾਧੀ ਸੀ। ਕੋਈ ਗੱਲ ਨਹੀਂ, 2 ਸਾਲਾਂ ਬਾਅਦ ਉਹੀ ਫੋਨ ਸਾਡੇ ਆਉਣ ਲੱਗ ਜਾਣਗੇ, ਨੰਬਰ ਸੇਮ ਰਹਿਣਗੇ ਜੀ ਚੰਡੀਗੜ੍ਹ ਵਾਲੇ। ਇਹ ਕੀ ਕਰੋਗੇ? ਸਾਰੇ ਲਿਸਟਾਂ ਬਣੀ ਜਾਂਦੀਆਂ ਸਾਡੇ ਕੋਲੇ। This is bad, this is very sad. ਬਲਕਿ ਵੱਡੀ ਨਹਿਰ ਹੈ, ਕੋਈ ਸੂਆ ਹੋਵੇ, ਛੋਟਾ ਮੋਟਾ ਚਲੋ ਨਾਲਾ ਹੋਵੇ ਮੰਨ ਲਓ, ਵੱਡੀ ਨਹਿਰ। ਅੱਜ ਹੁਣ ਤਾਂ ਪਾਣੀ ਵੀ ਆ ਗਿਆ। ਜਿਹੜੀ ਮੇਰੇ ਕੋਲੇ ਫੋਟੋ ਸੀ ਬਿਨਾਂ ਪਾਣੀ ਤੋਂ ਸੀ।
ਰਾਤ ਆਇਆ ਪਾਣੀ, ਸਰ, ਪਾਣੀ ਰਾਤ ਆਇਆ ਜੀ, ਰਾਤ ਆਇਆ ਪਾਣੀ।
ਹਾਂ, ਰਾਤ ਆਇਆ ਹੁਣ। ਹਾਂ,
ਕੱਲ ਹੀ ਆਇਆ ਜੀ।
ਉਹ ਪਰਸੋਂ ਲਈ ਸੀਗੀ ਜੀ ਇੱਥੇ ਫੋਟੋ ਪਰਸੋਂ ਭੇਜੀ ਜੀ।
ਫੋਟੋ ਪਰਸੋਂ ਦੀ।
ਸੋ ਇਹਦਾ ਕੀ ਐਕਸ਼ਨ?
ਸਰ, ਇੱਕ ਤਾਂ ਮੈਂ ਇਮੀਡੀਏਟਲੀ ਕਲੋਜ਼ ਕਰਾਉਣਾ ਸਵੇਰੇ।
ਉਹ ਕੋਈ ਨਾ, ਕੋਈ ਨਾ,
ਪਰ ਇਹਦਾ ਅਲਟਰਨੇਟ,
ਆਲਟਰਨੇਟ ਬਾਰੇ ਤਾਂ ਉਹ ਮੈਂ ਜਨਾਬ ਦੀ ਰਿਕਮੈਂਡੇਸ਼ਨ ਦੇ ਕੇ ਫਿਰ ਭੇਜੂਗਾ ਮੈਂ ਨਾ ਉਹ।
ਹਾਂ ਨਹੀਂ, ਅਲਟਰਨੇਟ ਕੋਈ ਹੋਰ ਪੁਲ ਹੈਗਾ?
ਹੈ ਪਰਲੇ ਪਾਸੇ ਹੈ
ਉਹ 2 ਕਿਲੋਮੀਟਰ ਪਰੇ
ਇਹਨੂੰ ਤਾਂ ਬੰਦ ਕਰਨਾ ਪਊ, ਇਹਨੂੰ ਤਾਂ ਬੰਦ ਕਰਨਾ ਪਊ।
ਹੈ।
ਜੇ ਬਣਾ ਦੇਣ ਫਿਰ ਤਾਂ ਕਰ ਦਿਆਂਗੇ।
ਉਹ ਕੇਸ ਕਹਿੰਦਾ ਜੀ ਮੈਂ ਤੁਹਾਨੂੰ
ਤੁਸੀਂ ਚਾਰ ਕਿਸ਼ਤੀਆਂ ਹੀ ਲਾ ਦਿਓ ਯਾਰ।
ਉਹੀ ਗੱਲ ਹੈ, ਚਾਰ ਕਿਸ਼ਤੀ ਲਾ ਦੋ।
ਹਾਂ, ਜਾਂ ਮਿਲਟਰੀ ਨਾਲ ਗੱਲ ਕਰੋ,
ਜੇ ਬਣਾ ਦੇਣ ਫਿਰ ਤਾਂ 2 ਮਹੀਨੇ ਰਾਤ
ਜਿੱਥੇ ਜਿੱਥੇ ਤੁਹਾਡੇ
Barnala ਆਰਮੀ ਨਾਲ ਗੱਲ ਕਰ ਲੈਣੇ, ਇੱਕ ਟੈਂਪਰੇਰੀ
ਜਾਣਗੇ।
ਜਿੱਥੇ ਜਨਾਬ ਤੋਂ ਫੋਨ ਕਰਵਾਉਣਾ ਹੋਇਆ, ਮੈਂ ਕਰਵਾ ਦੂੰਗਾ।
ਬਣਾ ਦੇਣਗੇ। ਮੈਨੂੰ ਕਰਵਾ ਦੇ, ਮੈਥੋਂ ਕਰਵਾ ਦੇ।
ਹੁਣ ਜੀ ਪੱਕੇ ਸਕੂਲ ਦੇ ਆ, ਹੁਣ ਝੋਨੇ ਦਾ ਬਾਣ ਆ ਗਿਆ ਜੀ, ਝੋਨਾ ਝੋਨਾ ਢੋਣਾ ਸਾਰਾ ਹੁਣ
ਬਾਕੀ ਸਕੂਲ ਵਾਲੀਆਂ ਬੱਸਾਂ ਬਹੁਤ ਲੰਘਦੀਆਂ ਝੋਨਾ ਢੋਣਾ ਜੀ। ਇੱਧਰ ਬਣਾ ਚੱਲ ਕਿਸ਼ਤੀਆਂ ਲਾ ਦੋ।
ਮਹੀਨੇ ਨੂੰ ਵੱਢਣ ਵਾਲੇ।
ਮਹੀਨਾ ਮਹੀਨਾ ਝੋਨਾ ਵੱਢਣਾ ਜੀ, ਟਰਾਲੀਆਂ ਕਿੱਦਾਂ
ਰਸਤਾ ਤਾਂ ਫਿਰ ਦੂਸਰੇ ਪਾਸੇ
ਉਹ ਰਾਹ ਹੈਵੀ ਵਹੀਕਲ ਨਹੀਂ ਮੰਨਦੇ ਹੈਂ,
ਪੁਲ ਤੇ ਖੜਾ ਕੇ ਫੋਟੋ ਕਰ ਲਾਂਗੇ।
ਜਮੇ ਨਹੀਂ ਮੰਨਦੇ ਜੀ।
ਉਹ ਲੰਘਦੇ ਨੇ।
ਬਾਕੀ ਜੀ ਬੱਸ ਲੰਘਦੀ ਆ ਵੱਡੀ,
ਨਹੀਂ, ਮੈਂ ਮੰਨਦਾ ਸਰ ਵੀ ਉਹ ਅਲਟਰਨੇਟ
ਹੁਣ ਲੰਘਾਈਏ।
ਮਸ਼ੀਨਾਂ ਲੰਘਦੀਆਂ ਜੀ।
ਦੂਸਰਾ ਹੈਗਾ ਜਿਹੜਾ ਉਧਰੋਂ ਦੀ ਜਾਇਆ
ਜਦੋਂ ਉਧਰ ਨੂੰ ਜਾਣ ਲੱਗੇ ਨਾ ਉਧਰ
ਮੈਂ ਜਗ੍ਹਾ
ਮੈਂ ਉਧਰ ਦੀ ਘੁੰਮ ਕੇ ਆਉਣਗੇ ਜੀ।
ਤਗੜਾ ਲਾਏ।
ਉਹ ਬਹੁਤ ਔਖਾ ਜੀ ਉਧਰ।
ਉਹ ਹੈ ਸਰ।
ਉਹ ਰੇਡ ਰਾਹ ਦੇਖੋ ਯਾਰ, ਰਾਹ ਦੇਖੋ ਬੱਲਾ ਕਿੱਦਾਂ ਜਾਂਦਾ।
ਅਸੀਂ ਕਿੱਥੋਂ ਦੀ ਮੁੜਨਾ ਕਹਿੰਦੇ ਤੁਸੀਂ?
4 ਕਿਲੋਮੀਟਰ
ਰਾਹ ਹੀ ਬਹੁਤ ਮਾੜਾ ਜੀ।
500 ਰੁਪਿਆ ਪਲਾਂਟੀ ਪਾ ਦੇਣਾ ਦੂਰ ਦੀ ਆਉਂਦੀ ਮਸ਼ੀਨ ਵਾਲਿਆਂ ਨੇ, ਜ਼ਿਮੀਂਦਾਰਾਂ ਦਾ ਫੇਰ ਔਖਾ ਹੋ ਜਾਣਾ।
ਪ੍ਰੈਕਟੀਕਲ ਸੋਲੂਸ਼ਨ ਹੈ, ਜਨਾਬ ਨੂੰ ਕਰਾਂਗੇ ਫੋਟੋ ਕਰਵਾ ਕੇ ਤੇ ਜਨਾਬ ਦੀ ਰਿਕਮੈਂਡੇਸ਼ਨ ਕਰਾ ਕੇ ਭੇਜ ਦਿੰਦਾ, ਤੇ ਜਿੱਥੇ ਜਿੱਥੇ ਕੋਈ ਪਹੁੰਚੂਗਾ ਕੇਸ, ਜਨਾਬ ਤੋਂ ਟੈਲੀਫੋਨ ਕਰਵਾ
ਉਹ ਗੱਲਾਂ ਤਾਂ ਬਣਨੀਆਂ ਹੀ ਆ।
ਮੈਨੂੰ ਮੈਥੋਂ ਕਰਾਓ, ਮੈਥੋਂ ਕਰਾਓ। ਜਦੋਂ ਮੇਰਾ ਮੇਰਾ ਅਤੇ ਆਹ ਹੁਣ ਹੈਵੀ ਵਹੀਕਲ ਨਹੀਂ ਹੈਗੇ ਸਾਰੇ, ਸਾਰੇ ਹੈਵੀ ਵਹੀਕਲ।
ਮੈਂ ਤੁਹਾਨੂੰ ਪੂਰੀ ਉਹਦੀ ਰੋਹ ਦੱਸੀ ਜੂਗਾ।
ਕੱਲਾ ਬੋਰਡ ਲਾਉਣ ਨਾਲ ਥੋੜੀ ਹੈਵੀ ਵਹੀਕਲ ਤੁਹਾਡੀ ਜ਼ਿੰਮੇਵਾਰੀ ਖਤਮ ਹੋ ਜਾਂਦੀ ਹੈ ਜੀ।
ਸਰ, ਇੰਟੀਮੇਟ ਕਰਨਾ ਤਾਂ ਮੇਰੀ ਡਿਊਟੀ ਬਣਦੀ ਸੀ।
ਸਰ, ਜਗ੍ਹਾ ਜਗ੍ਹਾ ਲਿਖਿਆ ਹੈ ਦੁਲਹਨ ਹੀ ਦਹੇਜ ਹੈ, ਕੋਈ ਦਾਜ ਲੈਣੋਂ ਹਟ ਗਿਆ ਜੀ? ਐ ਲਿਖ ਕੇ ਨਹੀਂ ਕੰਮ ਹੋਣਾ, ਇੰਪਲੀਮੈਂਟ ਕਰਨਾ। ਔਰ ਮੈਂ ਇਸੇ ਕੰਮ ਵਾਸਤੇ ਆਇਆ, ਮਸ਼ਹੂਰੀਆਂ ਪੈਸੇ ਕਮਾਉਣ ਕੰਮ ਮੈਂ ਛੱਡ ਕੇ ਆਇਆ, ਠੀਕ ਹੈ ਨਾ? ਮੈਨੂੰ ਤਾਂ ਲੋਕਾਂ ਦੀ ਜਾਨ ਚਾਹੀਦੀ ਜੀ। ਮੈਨੂੰ ਤਾਂ ਮੇਰੇ ਬੱਚੇ ਸਕੂਲ ਦੇ ਇੱਥੋਂ ਲੰਘਦੇ ਨੇ, ਤਾਂ ਜਿਸ ਦਿਨ 25 ਬੱਚਿਆਂ ਵਾਲੀ ਬੱਸ ਡਿੱਗ ਪਈ ਔਰ ਕੱਲਾ ਕੱਲਾ
100 ਬੱਚਾ ਵੱਡੀ ਬੱਸ ਆਉਂਦੀ
ਫਿਰ ਲੱਖ ਲੱਖ ਦੇ ਦਿਆਂਗੇ, ਕਹਿੰਦੇ ਲੱਖ ਲੱਖ ਦੇ ਦਿਆਂਗੇ ਉਦਾਂ ਹੀ।
100 ਬੱਸ ਵਾਲੀ, ਫਿਰ ਉਹਦੇ ਆਉਂਗੇ, ਉਹਦੇ ਬਾਦਲ ਵੀ ਆ ਜਾਊਗਾ ਇੱਥੇ।
ਉਹਦੇ ਤਾਂ ਪੁਲ ਵੀ ਬਣਾ ਦੇਣਗੇ ਜੀ।
ਉਹਦੇ ਲੱਖ ਲੱਖ ਦੇ ਦਿਆਂਗੇ, ਪੁਲ ਤੇ ਨਹੀਂ ਲਾਉਣੇ, ਲੱਖ ਲੱਖ ਦੇ ਦਿਆਂਗੇ।
ਨਾਲ ਪੈਸੇ ਦਿੰਦੇ ਆ ਜੀ, ਫਿਰ ਨਾਲ ਪੈਸੇ ਦਿੰਦੇ ਆ। 5-5 ਲੱਖ ਜੀ, ਲੱਖ ਲੱਖ ਹੁਣ ਉਹੀ ਪੈਸੇ ਜਿਹੜੇ ਉਦੋਂ ਦੇਣੇ, ਹੁਣ ਇੱਥੇ ਲਾ ਦਿਓ ਜੀ,
5-6 ਬੱਸਾਂ ਲੰਘਦੀਆਂ ਜੀ ਇੱਕ ਮਹੀਨੇ
ਇੱਥੇ ਲਾ ਲਓ।
ਉਹ ਤੇ ਲਾਓ ਜਿਹੜੇ ਉਹ ਬਾਅਦ ਚ ਦੇਣੇ ਮਰਿਆ ਮੈਨੂੰ, ਜਿਹੜੇ ਮਰਿਆ ਨੂੰ ਦੇਣੇ ਉਹ ਇੱਥੇ ਪਹਿਲਾਂ ਲਾ ਦਿਓ।
ਉਹ ਫਿਰ ਵੋਟਾਂ ਪਕਾਉਣੀਆਂ ਪੱਕੀਆਂ ਹੋ ਜਾਣਗੀਆਂ, ਫਿਰ ਉਹ ਲੱਖ ਲੱਖ ਦੇ ਕੇ ਅਗਲਾ ਕਿਆ ਕਰੂ।
ਸੋਡੇ ਵਾਲੀ ਗੱਲ ਆਈ, ਕਮੇਟੀ 'ਚ ਵੀ ਓਵਰ ਟਾਈਮ ਕਰ ਰਿਹਾ ਹੁਣ।
ਹਾਂ
ਤੁਸੀਂ ਦੱਸਦੇ ਹੋ ਕਮੇਟੀ 'ਚ ਵੀ ਓਵਰ ਟਾਈਮ ਕਰਦੇ ਆ, ਪੁਲ ਤੰਗ ਆ, ਹੁਣ ਇਹ ਓਵਰ ਟਾਈਮ ਕਰਦਾ।
ਹਾਂ, ਇਹ ਤਾਂ ਇੱਥੇ ਇਹ ਲਿਖੋ ਸਾਵਧਾਨ ਪੁਲ ਤੰਗ ਨਹੀਂ, ਇਹ ਨਾ ਲਿਖੋ ਕਿ ਸਾਵਧਾਨ ਅੱਗੇ ਪੁਲ ਤੰਗ ਹੈ, ਸਾਵਧਾਨ ਅੱਗੇ ਪੁਲ ਸਰਕਾਰ ਤੋਂ ਤੰਗ ਹੈ।
ਓਵਰ ਟਾਈਮ ਕਰਦੇ ਆ।
ਵਿਚਾਰਾ ਓਵਰ ਟਾਈਮ ਲਾਈ ਜਾਂਦਾ ਹੈ, ਮਰਿਆ ਪਿਆ ਬੁੜਾ ਪੁਲ ਹੈ। ਔਰ
36 ਸਾਲ ਹੋਇਆ ਜੀ ਅਜੇ, 36 ਸਾਲ ਹੀ ਪਹਿਲੀ ਵਾਰ ਬਾਦਲ ਸਰਕਾਰ ਚ ਬਣਿਆ ਜੀ ਇਹ।
ਬਾਦਲ ਨੇ ਬਣਾਇਆ ਜੀ, ਗੋਰਿਆਂ ਨੇ ਬਣਾਇਆ, ਫਿਰ ਉਹ ਚੱਲ ਜਾਂਦਾ ਜੀ।
ਪਹਿਲੀ ਵਾਰ।
ਬਾਦਲ ਬਣਾ ਗਿਆ। ਉਹਨੇ 180 ਸਾਲਾਂ ਨੂੰ ਉਵੇਂ ਖੜਾ ਜੀ ਅੰਗਰੇਜ਼ਾਂ ਵਾਲਾ।
ਅੰਗਰੇਜ਼ਾਂ ਤੇ ਖੜੇ ਰਹਿਣਗੇ।
ਆ ਬਾਦਲਾ ਸਾਹਿਬ ਵਾਲਾ।
ਮੱਧ ਪ੍ਰਦੇਸ਼ ਦੇ ਵਿੱਚ ਇੱਕ ਪੁਲ ਸੀਗਾ ਬਣਿਆ ਹੋਇਆ ਅੰਗਰੇਜ਼ਾਂ ਵੇਲੇ ਦਾ, ਉਹਦੀ ਐਕਸਪਾਇਰੀ ਡੇਟ ਜਿਹੜੀ 20 ਸਾਲ ਪਹਿਲਾਂ ਲੰਘ ਗਈ ਸੀ, ਤਾਂ ਆਪਣੀ ਗਵਰਨਮੈਂਟ ਨੇ ਨਵਾਂ ਬਣਾਤਾ, ਜਿਵੇਂ ਨੀਲੋਂ ਨਹੀਂ ਬਣਾਇਆ, ਨਵਾਂ ਬਣਾਤਾ।
ਹਾਂ, ਪੁਰਾਣਾ।
ਤੇ ਕਹਿੰਦੇ ਪੁਰਾਣੇ ਨੂੰ ਡਾਇਨਾਮਾਈਟ ਲਾ ਕੇ ਢਾਹ ਦਿੰਦੇ ਆ। ਡਾਇਨਾਮਾਈਟ ਲਾ ਕੇ ਚਲਾਤਾ ਪੁਲ ਉਹ, ਔਰ ਧਮਾਕਾ ਕਰਤਾ, ਧੂੰਆਂ ਉੱਠਿਆ। ਜਦੋਂ ਧੂੰਆਂ ਜਿਹਾ ਛੱਟਿਆ, ਪਤਾ ਲੱਗਿਆ ਜਿਹੜੇ ਤੇ ਡਾਇਨਾਮਾਈਟ ਲਾਇਆ ਸੀ ਉਹ ਚ ਟੋਇਆ ਜਿਹਾ ਹੋਇਆ, ਆਪਣੇ ਨਾਲ ਧਮਕ ਨਾਲ ਢਹਿ ਗਿਆ। ਕਿਉਂਕਿ ਅੰਗਰੇਜ਼ਾਂ ਵਾਲੇ ਚ ਚੂਨਾ ਲੱਗਿਆ ਹੋਇਆ, ਦੂਜੇ ਚ ਚੂਨਾ ਦੂਜੇ ਨੂੰ ਲੱਗਿਆ ਹੋਇਆ। ਸਾਨੂੰ ਸੜਕਾਂ ਬਣਾ ਕੇ ਯਾਰ 2 ਮਹੀਨੇ ਬਾਅਦ ਫੇਰ ਪੱਟਣੀਆਂ ਪੈਂਦੀਆਂ ਚੈੱਕ ਕਰਨ ਵਾਸਤੇ। ਪਹਿਲੀ ਕਿਉਂ ਨਹੀਂ ਚੰਗੀਆਂ ਬਣਾਉਂਦੇ ਅਸੀਂ?
ਮੇਰੇ ਵੱਲੋਂ ਤਾਂ ਸਰ, ਮੈਂ ਤਾਂ ਉਦੋਂ ਦਾ ਹੀ ਕਾਇਮ ਆ ਜਦੋਂ ਦਾ 92 ਦਾ।
ਤੁਸੀਂ ਮੈਨੂੰ ਦੱਸੋ ਜਿਹੜੇ ਤੁਹਾਡੇ ਰਾਹਾਂ 'ਚ ਰੁਕਾਵਟ ਬਣਦੇ ਨੇ, ਮੈਨੂੰ ਦੱਸੋ, ਠੀਕ ਹੈ ਨਾ?
ਮੇਰੀ ਪੂਰੀ ਐਗਰੀ ਵਿਦ।
Okay, thank you very much.
Thank ਤੇ ਅੱਜ ਸ਼ਾਮ ਤੋਂ।
So nice.